ਦੋਸਤੋ, ਧਰਨਿਆਂ ਵਾਲਿਆਂ ਦੀ ਮਾੜੀ ਖਬਰ ਹੈ ਕਿ ਜਿਹੜੇ ਬੰਦੇ ਧਰਨੇ ਲਾਉਂਦੇ ਆ ਜਾਂ ਫਿਰ ਐਨਗੇਜ ਰਹਿੰਦੇ ਆ ਵੱਖ-ਵੱਖ ਐਕਟੀਵਿਟੀ ਦੇ ਵਿੱਚ, ਹੁਣ ਜਿਹੜਾ ਨਵਾਂ ਕਾਨੂੰਨ BNSS ਇਹਨਾਂ ਨੇ ਲੈ ਕੇ ਆਂਦਾ CrPC ਦੀ ਥਾਂ ਤੇ, ਉਹਦੇ ਵਿੱਚ ਇੱਕ ਸੈਕਸ਼ਨ ਨਵਾਂ 172 ਜਿਹੜਾ ਉਹ ਐਡ ਕਰ ਦਿੱਤਾ। 172 ਸੈਕਸ਼ਨ ਕੀ ਕਹਿੰਦਾ ਕਿ ਭਈ ਜੇ ਉਹ ਕੋਈ ਵੀ ਪੁਲਿਸ ਅਫਸਰ ਆ, ਉਹ ਕਿਸੇ ਪਰਸਨਸ ਨੂੰ ਜਿਹੜਾ ਉਹ ਡਾਇਰੈਕਸ਼ਨ ਕਰਦਾ ਕਿ ਭਈ ਤੁਸੀਂ ਇਹ ਧਰਨਾ ਨਹੀਂ ਲਾ ਸਕਦੇ ਜਾਂ ਫਿਰ ਇਹ ਅਨਲਾਫੁਲ ਐਕਟੀਵਿਟੀ ਜਿਹੜੀ ਹੈ ਉਹ ਨਹੀਂ ਕਰ ਸਕਦੇ, ਤਾਂ ਉਸ ਕੇਸ ਦੇ ਵਿੱਚ ਪੁਲਿਸ ਵਾਲਾ ਉਹਨਾਂ ਨੂੰ ਡਾਇਰੈਕਸ਼ਨ ਕਰੂਗਾ ਕਿ ਭਈ ਇਹ ਕੰਮ ਨਾ ਕਰੋ। ਤੇ ਜੇ ਉਹ ਬੰਦੇ ਫਿਰ ਵੀ ਧਰਨਾ ਲਾਉਂਦੇ ਆ ਜਾਂ ਫਿਰ ਉਹ ਜਿਹੜੀ ਉਹਨਾਂ ਨੇ ਡਾਇਰੈਕਸ਼ਨ ਕੀਤੀ ਆ, ਤਾਂ ਉਹਨਾਂ ਕੇਸਾਂ ਦੇ ਵਿੱਚ ਪੁਲਿਸ ਵਾਲੇ ਦੇ ਕੋਲ ਫਿਰ ਪਾਵਰ ਆ ਜਾਂਦੀ ਹੈ ਕਿ ਉਹ ਜਾਂ ਤਾਂ ਉਹਨਾਂ ਬੰਦਿਆਂ ਨੂੰ ਜਿਹੜਾ ਉਹ ਮੈਜਿਸਟ੍ਰੇਟ ਦੇ ਕੋਲ ਪੇਸ਼ ਕਰ ਦੇਵੇ। ਜਦੋਂ ਉਹ ਮੈਜਿਸਟ੍ਰੇਟ ਕੋਲ ਲੈ ਜਾਊਗਾ ਤਾਂ ਫਿਰ ਮੈਜਿਸਟ੍ਰੇਟ ਦੇਖੇ ਕਿ ਭਈ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਣਾ ਜਾਂ ਫਿਰ ਪੁਲਿਸ ਰਿਮਾਂਡ ਜਿੱਦਾਂ ਵੀ ਮੰਗਦੇ ਆ, ਜਾਂ ਫਿਰ ਉਹਨਾਂ ਨੂੰ ਛੱਡਣਾ, ਜੋ ਵੀ ਆ ਬੌਂਡਸ ਦੇ ਉੱਪਰ। ਜਾਂ ਫਿਰ ਦੂਜਾ ਕੈਟਾਗਰੀ ਇਹ ਹੈ ਕਿ ਜੇ ਉਹਨਾਂ ਨੂੰ ਲੱਗਦਾ ਕਿ ਭਈ ਇਹ ਪਿਟੀ ਆਫੈਂਸਿਸ ਨੇ, ਬਹੁਤ ਛੋਟੇ ਆਫੈਂਸ ਨੇ, ਤਾਂ ਉਹ ਬੰਦਿਆਂ ਨੂੰ ਜਿੱਦਾਂ ਪਹਿਲਾਂ ਉਹ ਰੱਖਦੇ ਸੀ ਕਿ ਭਈ ਉਹਨਾਂ ਨੇ ਧਰਨੇ ਦੀ ਪਲੇਸ ਤੋਂ ਚੱਕ ਲਿਆ ਤਾਂ ਸ਼ਾਮ ਨੂੰ ਉਹ ਛੱਡ ਦਿੰਦੇ ਸੀ, ਤਾਂ ਇਸ ਕੇਸ ਦੇ ਵਿੱਚ ਵੀ ਜਿਹੜੇ 24 ਘੰਟਿਆਂ ਦੇ ਵਿੱਚ ਹੈ ਉਹ ਬੰਦਿਆਂ ਨੂੰ ਜਿਹੜਾ ਛੱਡਣ ਵਾਲਾ ਕੰਮ ਉਹ ਪੁਲਿਸ ਨੂੰ ਕਰਨਾ ਪਊਗਾ। ਪਰ ਇਹ ਐਡੀਸ਼ਨਲੀ ਪਾਵਰ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਆ, ਸਪੈਸ਼ਲੀ ਕ੍ਰਸ਼ ਕਰਨ ਵਾਸਤੇ ਧਰਨਿਆਂ ਨੂੰ, ਧਰਨਿਆਂ ਦੇ ਵਿੱਚ ਜਿਹੜੀ ਐਕਟੀਵਿਟੀਜ਼ ਹੁੰਦੀਆਂ ਨੇ ਉਹਨਾਂ ਨੂੰ। ਸੋ ਧਿਆਨ ਰੱਖਿਓ ਦੋਸਤੋ ਧਰਨਿਆਂ ਵਾਲੇ।